ਹੈਲੋ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਮੈਂ ਸਿਲਾਈ ਤੇ ਸੋਲਾਂ ਕੁੰਡੇ ਪਾਏ ਆ ਜੀ। ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਦੋ ਦੋ ਕੁੰਡੇ ਡਿਜ਼ਾਈਨ ਦੇ ਤੇ ਇੱਕ ਇੱਕ ਕੁੰਡਾ ਆਪਾਂ ਵਿੱਚ ਉਲਟਾ ਬਣਾਉਣਾ ਸਿੱਧੇ ਪਾਸੇ। ਤਿੰਨ ਤਿੰਨ ਕੁੰਡੇ ਹੋ ਗਏ ਜੀ। ਤੇ ਚਲੋ ਜੀ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ ਬਣਾਉਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਚਲੋ ਜੀ ਬਣਾਉਣੀ ਸਟਾਰਟ ਕਰਦੇ ਹਾਂ ਵੀਡੀਓ। ਤੇ ਡਿਜ਼ਾਈਨ ਇੰਨਾ ਵਧੀਆ ਹੈ ਕਿ ਤੁਸੀਂ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਵਧੀਆ ਬਣਦਾ। ਤੇ ਚਲੋ ਜੀ ਸਟਾਰਟ ਕਰਦੇ ਹਾਂ ਆਪਾਂ। ਆਹ ਮੈਂ ਕੁੰਡੇ ਪਾਏ ਸੀਗੇ ਤੇ ਆਪਣੀ ਉਲਟੀ ਸਿਲਾਈ ਹੈ, ਇਹਨੂੰ ਆਪਾਂ ਉਲਟੇ ਉਲਟੇ ਬਣਾਉਣੇ ਸਾਰੇ ਕੁੰਡੇ। ਲਓ ਜੀ ਆਪਾਂ ਉਲਟੀ ਸਿਲਾਈ ਬਣਾ ਲਈ ਹੈ ਸਾਰੀ। ਪਾ ਕੁੰਡਾ ਉਤਾਰਾਂਗੇ, ਇੱਕ ਕੁੰਡਾ ਆਪਾਂ ਉਲਟਾ ਬਣਾਵਾਂਗੇ। ਇਸ ਕੁੰਡੇ ਨੂੰ ਇਸ ਤਰ੍ਹਾਂ ਕਰਕੇ ਆਪਾਂ ਇੱਕ ਵਾਰੀ ਬਣਾਇਆ, ਫਿਰ ਵਲ ਪਾ ਕੇ ਆਪਾਂ ਅਗਲਾ ਕੁੰਡਾ ਨਾਲ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦੇਣਾ। ਦੋ ਕੁੰਡੇ ਸੀ ਤਾਂ ਆਪਣੇ ਕੋਲ ਤਿੰਨ ਕੁੰਡੇ ਬਣ ਗਏ ਜੀ। ਅੱਗੇ ਫਿਰ ਆਪਾਂ ਆਹ ਕੁੰਡਾ ਉਲਟਾ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਇਸ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਲਾਂਗੇ ਆਪਾਂ। ਇੱਕ ਕੁੰਡਾ ਬਣਾਇਆ, ਵਲ ਪਾ ਕੇ ਫਿਰ ਤੋਂ ਅਗਲਾ ਕੁੰਡਾ ਨਾਲ ਲੈ ਕੇ ਕੁੰਡਾ ਬਣਾ ਦਾਂਗੇ ਆਪਾਂ। ਤਿੰਨ ਕੁੰਡੇ ਬਣ ਗਏ ਜੀ ਆਪਣੇ। ਫਿਰ ਤੋਂ ਇੱਕ ਕੁੰਡਾ ਉਲਟਾ, ਇਸ ਤਰ੍ਹਾਂ ਵਲ ਪਾ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਦੋਵਾਂ ਕੁੰਡਿਆਂ ਤੋਂ ਆਪਾਂ ਤਿੰਨ ਕੁੰਡੇ ਬਣਾ ਲੈਣੇ। ਪੂਰੀ ਸਿਲਾਈ ਬਣਾ ਲਈ ਆਪਾਂ ਸਿੱਧੀ। ਹੁਣ ਆਪਾਂ ਆ ਗਏ ਉਲਟੇ ਪਾਸੇ। ਉਲਟੇ ਪਾਸੇ ਤੋਂ ਆਪਾਂ ਇੱਕ ਕੁੰਡਾ ਸਿੱਧਾ ਬਣਾਵਾਂਗੇ, ਆਹ ਵਾਲਾ ਕੁੰਡਾ ਆਪਾਂ ਬਣਾਵਾਂਗੇ ਉਲਟਾ, ਫਿਰ ਧਾਗਾ ਪਿੱਛੇ ਕਰਾਂਗੇ, ਆਹ ਵਾਲੇ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਦਾਂਗੇ, ਇੱਕ ਕੁੰਡਾ ਫਿਰ ਆਪਾਂ ਸਿੱਧਾ ਬਣਾ ਲਾਂਗੇ। ਅੱਗੇ ਦੇਖਿਓ ਧਿਆਨ ਨਾਲ, ਇੱਕ ਕੁੰਡਾ ਆਪਾਂ ਤਿੰਨਾਂ ਕੁੰਡਿਆਂ 'ਚ ਆਪਾਂ ਫਸਟ ਵਾਲਾ ਕੁੰਡਾ ਉਲਟਾ ਬਣਾ ਲਾਂਗੇ, ਧਾਗਾ ਪਿੱਛੇ ਕਰਾਂਗੇ। ਆਹ ਕੁੰਡਾ ਆਪਾਂ ਆਪਣਾ ਪਾਉਣ ਦਾ ਹਿਸਾਬ ਹੁੰਦਾ, ਇਸ ਤਰ੍ਹਾਂ ਹੋਵੇ ਸਿੱਧਾ ਕੁੰਡਾ ਤਾਂ ਇਹਨਾਂ ਨੂੰ ਸਿ ਦੋਵਾਂ ਦਾ ਇੱਕ ਕਰ ਦਾਂਗੇ ਇਸ ਤਰ੍ਹਾਂ। ਆਹ ਕੁੰਡੇ ਨੂੰ ਇਸ ਤਰ੍ਹਾਂ ਸਿੱਧਾ ਕਰਕੇ ਦੋਵਾਂ ਕੁੰਡਿਆਂ ਦਾ ਸਿੱਧਾ ਕੁੰਡਾ ਬਣਾ ਲਵਾਂਗੇ ਆਪਾਂ ਉਲਟੀ ਸਾਈਡ ਤੋਂ। ਆਹ ਕੁੰਡਾ ਆਪਾਂ ਸਿੱਧਾ ਬਣਾਉਣਾ ਜਿਹੜਾ ਆਪਾਂ ਇੱਧਰ ਉਲਟਾ ਬਣਾਉਂਦੇ ਸੀ। ਦੋ ਕੁੰਡੇ ਆਪਣੇ ਸਿੱਧੇ ਹੋ ਗਏ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਇਸ ਕੁੰਡੇ ਨੂੰ ਇਸ ਤਰ੍ਹਾਂ ਲੈ ਕੇ ਦੋਵਾਂ ਦਾ ਇੱਕ ਸਿੱਧਾ ਬਣਾਉਣਾ। ਅਗਲਾ ਕੁੰਡਾ ਵੀ ਆਪਾਂ ਸਿੱਧਾ ਬਣਾ ਦਾਂਗੇ ਉਲਟੀ ਸਾਈਡ ਹੈ। ਇੱਕ ਕੁੰਡਾ ਫਿਰ ਤੋਂ ਉਲਟਾ, ਦੋ ਕੁੰਡਿਆਂ ਦਾ ਇੱਕ, ਅਗਲਾ ਕੁੰਡਾ ਵੀ ਸਿੱਧਾ, ਲਾਸਟ ਵਾਲਾ ਉਲਟਾ ਕੁੰਡਾ ਬਣਾਵਾਂਗੇ। ਹੁਣ ਆਪਾਂ ਆ ਗਏ ਸਿੱਧੇ ਪਾਸੇ, ਸਿੱਧੇ ਪਾਸੇ ਇੱਕ ਕੁੰਡਾ ਉਲਟਾ। ਆਹ ਦੋ ਕੁੰਡੇ ਜਿਹੜੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਉਲਟਾ ਲੈਣਾ। ਉਹੀ ਪਹਿਲੀ ਸਿਲਾਈ ਹੈ ਡਿਜ਼ਾਈਨ ਦੀ, ਜਿਵੇਂ ਆਪਾਂ ਪਹਿਲੀ ਬਣਾਈ ਸੀ ਉਸੇ ਤਰ੍ਹਾਂ ਬਣਾਉਣੀ ਹੈ। ਮੈਂ ਇੱਕ ਸਿਲਾਈ ਬਣਾ ਕੇ ਹੋਰ ਦੱਸ ਦਿੰਨੀ ਆ ਕਿ ਦੋ ਕੁੰਡਿਆਂ ਤੋਂ ਆਪਾਂ ਤਿੰਨ ਕੁੰਡੇ ਬਣਾ ਲੈਣੇ ਆ, ਇੱਕ ਕੁੰਡਾ ਉਲਟਾ। ਆਪਾਂ ਜਿਵੇਂ ਕੁੰਡੇ ਬਣਾਉਣੇ ਆ ਤਾਂ ਆਪਾਂ ਨੂੰ ਆਹ ਕੁੰਡੇ ਉਲਟਾਉਣੇ ਚਾਹੀਦੇ ਆ, ਇਹਦੇ ਨਾਲ ਡਿਜ਼ਾਈਨ ਸੋਹਣਾ ਆਉਂਦਾ। ਫਿਰ ਇੱਕ ਕੁੰਡਾ ਉਲਟਾ, ਆਹ ਦੋ ਕੁੰਡੇ ਸਿੱਧੇ ਕਰ ਲਵਾਂਗੇ ਇਸ ਤਰ੍ਹਾਂ। ਫਿਰ ਇਹਨੂੰ ਇੱਕ ਵਾਰੀ ਇਸ ਇਸ ਤਰ੍ਹਾਂ ਬਣਾ ਲਾਂਗੇ, ਸੌਰੀ ਤਾਂ ਹੀ, ਫਿਰ ਵਲ ਪਾ ਕੇ ਦੋਵਾਂ ਦਾ ਇੱਕ ਕਰ ਦਾਂਗੇ। ਤਿੰਨ ਤਿੰਨ ਕੁੰਡੇ ਬਣਾ ਲਏ ਆਪਾਂ ਦੋ ਕੁੰਡਿਆਂ ਤੋਂ। ਫਿਰ ਇੱਕ ਕੁੰਡਾ ਉਲਟਾ, ਫਿਰ ਦੋ ਕੁੰਡੇ ਇਸ ਤਰ੍ਹਾਂ ਉਲਟਾ ਕੇ ਇੱਕ ਵਾਰੀ ਬਣਾਇਆ ਆਹ ਕੁੰਡਾ, ਫਿਰ ਵਲ ਪਾ ਕੇ ਅਗਲਾ ਕੁੰਡਾ ਨਾਲ ਲੈ ਕੇ ਦੋਵਾਂ ਦਾ ਇੱਕ ਕਰ ਦੇਣਾ। ਇੱਕ ਕੁੰਡਾ ਉਲਟਾ, ਇੱਕ ਸਿੱਧਾ। ਉਲਟੀ ਸਾਈਡ ਇੱਕ ਕੁੰਡਾ ਸਿੱਧਾ, ਇੱਕ ਉਲਟਾ, ਧਾਗਾ ਪਿੱਛੇ ਕਰਕੇ ਆਹ ਕੁੰਡਾ ਸਿੱਧਾ ਕਰਕੇ ਦੋਵਾਂ ਦਾ ਇੱਕ ਇੱਧਰੋਂ ਫੇਰ ਕਰ ਦੇਣਾ। ਦੋ ਕੁੰਡੇ ਅਸੀਂ ਫੇਰ ਬਣਾ ਲੈਣਾ, ਸਾਡੇ ਆਹ ਤਿੰਨ ਕੁੰਡੇ ਹੋ ਗਏ ਡਿਜ਼ਾਈਨ ਦੇ। ਇੱਕ ਕੁੰਡਾ ਉਲਟਾ, ਇਹ ਸਾਡਾ ਕੁੰਡਾ ਉਹੀ ਜਿਹੜਾ ਅਸੀਂ ਉਲਟਾ ਬਣਾਉਂਦੇ ਹਾਂ। ਫਿਰ ਤੋਂ ਇੱਕ ਕੁੰਡਾ ਉਲਟਾ, ਇਸ ਤਰ੍ਹਾਂ ਕਰਕੇ ਦੋ ਕੁੰਡਿਆਂ ਦਾ ਫਿਰ ਇੱਕ ਕਰ ਦੇਣਾ, ਫਿਰ ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਦੋਵਾਂ ਦਾ ਇੱਕ, ਫਿਰ ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਬਸ ਆਹੀ ਦੋ ਸਲਾਈਆਂ ਅਸੀਂ ਰਿਪੀਟ ਕਰਦੇ ਜਾਣਾ, ਆਉਂਦੀ ਜਾਂਦੀ ਦੋਨਾਂ ਸਲਾਈਆਂ ਡਿਜ਼ਾਈਨ ਬਣਦਾ ਇਹ। ਤਾਂ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜੀ, ਬਣਿਆ ਹੋਇਆ ਬਹੁਤ ਸੋਹਣਾ ਲੱਗਦਾ। ਇਹ ਦੇਖੋ ਜੀ, ਇਸ ਤਰ੍ਹਾਂ ਬਣਦਾ, ਰੈਡੀਮੇਡ ਕੋਟੀ ਵਾਂਗੂ ਲੱਗਦਾ ਜਿਵੇਂ ਅਸੀਂ ਬਣਾਇਆ ਹੋਵੇ। ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਤੇ ਡਿਜ਼ਾਈਨ ਆਪਾਂ ਹੋਰ ਕਿਸੇ ਵੀ ਰੰਗ 'ਚ ਬਣਾਉਣਾ ਬਹੁਤ ਸੋਹਣਾ ਲੱਗਦਾ। ਤੇ ਕਈ ਵਾਰੀ ਫੋਟੋ ਹੀ ਆਪਣੀ ਇਸ ਤਰ੍ਹਾਂ ਕੈਮਰੇ ਦੀ ਇਸ ਤਰ੍ਹਾਂ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ। ਵੈਸੇ ਬਣਿਆ ਹੋਇਆ ਉੱਨ 'ਤੇ ਡਿਜ਼ਾਈਨ ਜਿਵੇਂ ਰੀਅਲ ਦੇਖਦੇ ਹਾਂ ਤਾਂ ਬਹੁਤ ਸੋਹਣਾ ਲੱਗਦਾ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।